ਖੜੀ ਹੈ ਤਿਆਰ ਬਿਲਕੁਲ, ਤਾਂ ਕਿ ਜੇ ਕਿਧਰੋਂ ਮੂਵਮੈਂਟ ਹੁੰਦੀ ਆ ਤਾਂ ਕਾਰਵਾਈ ਹੋ ਸਕੇ। ਤੇ ਦੂਜੇ ਪਾਸੇ ਜਿੰਨੇ ਵੀ ਸਾਡੇ ਨੌਜਵਾਨ ਨੇ ਪੰਜਾਬ ਦੇ, ਸਾਡੇ ਕਿਸਾਨ ਵੀਰ ਨੇ, ਉਹ ਇਸ ਪਾਸੇ ਜਿਹੜੇ ਨੇ ਸਵੇਰ ਤੋਂ ਸ਼ਾਂਤਮਈ ਤਰੀਕੇ ਨਾਲ ਖੜੇ ਨੇ। ਸਾਰੇ ਹੀ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਇੱਥੇ ਖੜੇ ਨਜ਼ਰ ਆ ਰਹੇ ਨੇ, ਕੋਈ ਵੀ ਅੱਗੇ ਨਹੀਂ ਵਧਿਆ। ਤੇ ਉਧਰ ਦੂਜੇ ਪਾਸਿਓਂ ਵੀ ਸਵੇਰ ਤੋਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਹੋਈ ਤੇ ਕੋਈ ਵੀ ਜਿਹੜਾ ਹੈ ਅਥਰੂ ਗੈਸ ਦਾ ਗੋਲਾ ਨਹੀਂ ਦਾਗਿਆ ਗਿਆ। ਸੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਇਹ ਸ਼ੰਭੂ ਬੈਰੀਅਰ ਦੀਆਂ ਨੇ। ਹਾਲਾਂਕਿ ਅੱਜ ਕਿਸਾਨ ਅੰਦੋਲਨ ਜਿਹੜਾ ਪਾਰਟ 2 ਆ, ਇਹਦਾ ਤੀਜਾ ਦਿਨ ਹੈ। ਤੀਜੇ ਦਿਨ ਬੜੀ ਜਿਹੜੀ ਸ਼ਾਂਤੀ ਪਸਰੀ ਹੋਈ ਹੈ, ਕੋਈ ਵੀ ਬੈਰੀਕੇਡ ਦੇ ਨਜ਼ਦੀਕ ਨਹੀਂ ਗਿਆ। ਕੱਲ ਦੇ ਤੇ ਪਰਸੋਂ ਦੀ ਕਾਰਵਾਈ 'ਚ ਇਹ ਬੈਰੀਕੇਡ ਜਿਹੜੇ ਨੇ ਉਹ ਬ੍ਰੇਕ ਕੀਤੇ ਗਏ ਸੀ, ਪਰ ਅੱਜ ਨਜ਼ਦੀਕ ਨਾ ਜਾ ਕੇ ਬੜੀ ਸ਼ਾਂਤੀ ਬਣਾਈ ਗਈ, ਕਿਉਂਕਿ ਮਾਹੌਲ ਨੂੰ ਸੁਖਾਵਾਂ ਵੀ ਰੱਖਿਆ ਜਾਵੇ। ਇਹਨਾਂ 2 ਦਿਨਾਂ ਦੇ ਵਿਚਕਾਰ ਜੇ ਗੱਲ ਕੀਤੀ ਜਾਵੇ ਤਾਂ 100 ਤੋਂ ਵਧੇਰੇ ਜਿਹੜੇ ਨੇ ਉਹ ਕਿਸਾਨ ਜ਼ਖਮੀ ਹੋਏ ਨੇ, ਕਿਉਂਕਿ ਦੂਜੇ ਪਾਸਿਓਂ ਲਗਾਤਾਰ ਜਿਹੜਾ ਆ ਅਕਰਾਮਿਕ ਰਵੱਈਆ ਉਹ ਰੱਖਿਆ ਗਿਆ ਸੀਗਾ। ਸੋ ਤਸਵੀਰਾਂ ਨੇ ਅੱਜ ਦੀਆਂ ਸ਼ਾਂਤੀ ਮਾਹੌਲ ਦੀਆਂ ਕਿ ਕੋਈ ਵੀ ਇੱਥੇ ਅੱਜ ਸਵੇਰ ਤੋਂ ਹੀ ਨਾ ਤਾਂ ਅਥਰੂ ਗੈਸ ਦਾ ਗੋਲਾ ਦਾਗਿਆ ਜਾਂਦਾ ਹੈ ਤੇ ਨਾ ਹੀ ਜਿਹੜੀ ਆ ਕੋਈ ਕਾਰਵਾਈ ਹੁੰਦੀ ਆ, ਤੇ ਬਿਲਕੁਲ ਸ਼ਾਂਤੀ ਜਿਹੜੀ ਆ।